ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ।
ਅੱਗੇ ਨਾਲੇ
ਅੱਜ ਦੀ ਵੀਡੀਓ ਦੇ ਵਿੱਚ ਦੋ ਮੈਂ ਆ ਗਈਆਂ ਵੀਰਿਓ, ਇੱਕ ਬੱਚੇ ਵਾਲੀ ਆ, ਇੱਕ ਬੱਚੇ ਤੋਂ ਬਿਨਾਂ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਆ?
ਚੜ੍ਹਦੀ ਕਲਾ ਵੀਰ ਜੀ, ਬਾਪੂ ਬ- ਬੜੀ ਬਾਬੇ ਦੀਪ ਸਿੰਘ ਦੀ ਕਿਰਪਾ ਵਾ।
ਚਲੋ ਵਧੀਆ ਵੀਰੇ, ਵਾਹਿਗੁਰੂ ਦੀ ਕਿਰਪਾ ਹਨਾ, ਸੱਚੇ ਪਾਤਸ਼ਾਹ ਚਲਾਉਣ ਵਾਲਾ ਕਾਰੋਬਾਰ ਹਨਾ ਵਾਹਿਗੁਰੂ।
ਹਾਂਜੀ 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 ਮਹਾਰਾਜ ਦੀ ਇੰਨੀ ਕਿਰਪਾ ਕਿ ਮਾਲ ਆਪਣੇ ਕੋਲ ਟਿਕਦਾ ਹੀ ਨਹੀਂ ਆ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ
ਮੈਂ ਵੀਡੀਓ ਤੁਹਾਡੇ ਕੋਲ ਤਾਂ ਨਹੀਂ ਬਣਾਈਆਂ ਗਈਆਂ, ਤੁਹਾਨੂੰ ਫੋਨ ਕਰੀਦਾ ਤੇ ਮਾਲ ਲੋਕਲ ਵਿਕ ਜਾਂਦਾ ਆਪਣਾ।
ਵੇਖ ਜਾਂਦਾ ਵੀਰੇ, ਵਧੀਆ ਗੱਲ ਆ, ਸੋਹਣੀ ਗੱਲ ਆ, ਪਸ਼ੂ ਵਿਕਣਾ ਚਾਹੀਦਾ ਪਹਿਲਾਂ ਹਨਾ।
ਹਾਂਜੀ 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 ਹਾਂਜੀ
ਤੇ ਵੀਰੇ ਦੋ ਮਹੀਆਂ ਆ ਗਈਆਂ ਕੋਲੇ ਅੱਜ?
ਹਾਂਜੀ ਵੀਰ ਜੀ, ਆਹ ਬੱਚੇ ਵਾਲੀ ਜੇ ਪੂਰੀ ਤੇ ਉਹ ਉਹਦਾ ਬੱਚਾ ਮਰਿਆ ਜੇ, ਸੂਈਆਂ ਬਰਾਬਰ ਹੀ ਜਦੋਂ ਉਹਦਾ ਹੀ ਬੱਚਾ ਏਡਾ ਕੀ ਤੇ ਉਹ ਬੱਚਾ ਮਰ ਗਿਆ ਜੀ।
ਹਾਂਜੀ ਠੀਕ ਆ ਜੀ, ਠੀਕ ਆ ਵੀਰੇ। ਇਹਦੇ ਬਾਰੇ ਦੱਸੀਏ ਵੀਰੇ ਪਹਿਲਾਂ, ਇਹਦੇ ਬਾਰੇ ਦੱਸਿਓ।
ਹਾਂਜੀ, ਇਹਦੇ ਕੋਲ ਵੀਰ ਜੀ ਦਸ ਕਿਲੋ ਦੁੱਧ ਜੇ।
ਅੱਛਾ ਜੀ, ਇਹ ਬੂਰੀ ਆ ਗਈ ਹੈ ਨਾ, ਨੀਲੀ ਬੂਰੀ ਚ ਆ ਗਈ ਆ, ਨੀਲੀ ਬੂਰੀ ਤੇ ਤਿਲਾਂ ਵਾਲੀ, ਕੀ ਬਾਤ ਹੈ।
ਨਾ ਹਾਂਜੀ, ਬੂਰੀ ਆ ਗਈ ਵੀਰ ਜੀ ਤਿਲਾਂ ਵਾਲੀ, ਨੀਲੀ ਬੂਰੀ ਤਿਲਾਂ ਵਾਲੀ। ਹਾਂਜੀ, ਆਹ ਬੱਚਾ ਜੇ ਵੀਰ ਜੀ, ਕੋਈ ਵੀਰ ਮਹੀਨੇ ਦਾ ਲਾ ਲੇ, ਡੇਢ ਮਹੀਨੇ ਦਾ ਲਾ ਲੇ, ਕੱਟਾ ਜੇ।
ਤੇ ਬੱਚਾ ਕੀ ਆ ਗਿਆ? ਕੀ ਆ ਗਿਆ? ਕੱਟਾ ਕੱਟੀ ਆ? ਕੱਟਾ ਆ।
ਹਾਂਜੀ, ਦਸ ਕਿਲੋ ਵੀਰ ਜੀ।
ਤੇ ਦੁੱਧ ਕਿੰਨਾ ਦੱਸਿਆ ਵੀਰੇ? ਦਸ ਲੀਟਰ ਦੁੱਧ ਆ ਗਿਆ।
ਹਾਂਜੀ,
ਤੇ ਖੋਲੋ ਵੀਰੇ, ਤੋਰਾ ਵਿਖਾਈਏ। ਵੇਖੋ ਵੀਰਿਓ, ਨੀਲੀ ਬੂਰੀ ਆ ਗਈ ਆ, ਤਿਲਾਂ ਵਾਲੀ ਆ ਗਈ ਆ, ਚੰਗੀ ਘੈਂਟ ਆ। ਤੋਰ ਦੇ ਵੀਰੇ ਐਨ, ਹਾਂ ਹਾਂ ਇੱਧਰ ਨੂੰ ਤੋਰ ਦਿਓ, ਲੰਮੀ ਤੋਰ ਤੋਰ ਦੇ, ਤੋਰ ਦਿਓ।
ਬਾਹਰ ਨੂੰ ਤੋਰਦੀ ਆ, ਉਧਰ ਗਿੱਲਾ ਆ ਅੱਜ। ਹਾਂਜੀ, ਘਰ ਗਿੱਲਾ ਅੱਜ ਤੇ ਸਾਨੂੰ ਬਾਹਰ ਨੂੰ ਪੇਟ ਕਰ ਲੈਂਦੇ।
ਵੇਖੋ ਵੀਰਿਓ, ਬਾਕੀ ਤੋਰਾ ਚੈੱਕ ਕਰ ਲਿਓ, ਵਜਨ ਵੁਜਨ ਚੰਗਾ ਲੱਗਿਆ, ਲੇਵਾ ਲੂਆ ਵੀ ਸੋਹਣਾ ਲੱਗਿਆ ਵੀਰਿਓ, ਤੇ ਚੰਗੀ ਮੈਂ ਆ ਵੀਰੇ। ਨੀਲੀ ਬੂਰੀ ਮੈਂ ਕਿਦਾਂ ਆ ਗਈ ਹਨਾ।
ਹਾਂਜੀ
ਤੇ ਇਹ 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 ਠੰਡੀ ਸੀਲ ਵੀ ਬਹੁਤ ਹੋਣੀ ਆ।
ਹਾਂਜੀ ਹਾਂਜੀ ਵੀਰ ਜੀ, ਆਪਣੇ ਕੋਲ ਹੁਣੇ ਆਈ, ਉਦਾਂ ਭਾਵੇਂ ਕਰੇ ਉਦਾਂ ਠੰਡੀ ਸੀਲ ਬੜੀ ਆ।
ਘੁਮਾ ਲਓ ਵੀਰੇ, ਘੁਮਾ ਲਓ। ਕਿਆ ਹਾਂ, ਇਹ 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 ਚੀਜ਼ ਹੁੰਦੀ ਹੈ ਇਹਨਾਂ ਵਿੱਚ, ਇੱਕ ਇਹ ਚੀਜ਼ ਤੇ ਦੂਜੀ ਵੀਰੇ ਇਹ ਲੰਮਾ ਟਾਈਮ ਦੁੱਧ ਦਿੰਦੀ ਆ ਹਨਾ।
ਆਹ ਵੇਖੋ ਵੀਰ ਜੀ, ਆਹ ਵੇਖੋ। ਹਾਂਜੀ ਵੀਰ ਜੀ, ਆਪਣੇ ਕੋਲ ਹੁਣੇ ਆਈ ਹਲੇ। ਆਹ ਵੇਲੋ, ਏਦਾਂ ਬਹਿ ਗਏ ਵੇਲੋ।
ਬਿਲਕੁਲ ਸੀਸ ਲੱਗ ਆ, ਇਹ ਬਹੁਤ ਨਸਲ ਠੰਡੀ ਹੁੰਦੀ ਆ।
ਹਾਂਜੀ, ਬੱਚਾ ਉਹ ਬੱਚਾ ਜੇ ਤੇ ਵੇਲੋ ਇਦਾਂ ਹੀ।
ਠੀਕ ਆ, ਠੀਕ ਆ, ਚੰਗੀ ਆ ਗਈ ਵੀਰੇ, ਬੂਰੀ ਨੀਲੀ ਆ ਤੇ ਸੀਸ ਲੱਗ। ਤੇ ਇੱਕ ਇਹਨਾਂ ਦੁੱਧ ਵੀਰੇ ਲੰਮਾ ਟਾਈਮ ਦੇਣਾ ਹੁੰਦਾ ਘੜੀ ਦੁੱਧ ਦਾ ਵੀਰੇ ਸੇਵਾ ਦਾ।
ਹਾਂਜੀ ਵੀਰ ਜੀ, ਗਿਆਰਾਂ ਲੀਟਰ ਵੀਰ ਜੀ ਉਹਨਾਂ ਘਰ ਗਿਆਰਾਂ ਲੀਟਰ ਚੋਇਆ ਵਾ, ਆਪਾਂ ਗੁਰਦਾਸਪੁਰੋਂ ਲਿਆਂਦੀ ਆ।
ਜੇ ਕੋਈ ਵੀਰ ਦੁੱਧ ਦੁੱਧ ਅੱਛਾ ਜੀ, ਕੀ ਬਾਤ ਹੈ।
ਹਾਂਜੀ, ਉਹਦਾ ਪਿਓਰ ਮੀਂਹ ਦੇ ਵਿੱਚ ਆਈ ਆ, ਮੈਂ ਤਾਂ ਦੁੱਧ ਘੱਟ ਦੱਸਣਾ, ਮੈਂ ਕਿਹਾ ਵੀ ਡੰਗਰ ਘਟਾ ਜਾਂਦਾ ਨਾਲੇ।
ਤਾਂ ਵੇਖੋ ਵੀਰਿਓ, ਨਹੀਂ ਸੱਚਾਈ ਬਿਲਕੁਲ ਵੀਰੇ, ਬਿਲਕੁਲ ਇਦਾਂ ਸੱਚਾਈ ਰੱਖਣੀ।
ਹਾਂਜੀ
ਤਾਂ ਬਾਕੀ ਇਹ ਹੈ ਕਿ ਦੁੱਧ ਗਾੜੀ ਵੀਰੇ ਪਾਏ ਦਾ ਹਨਾ, ਕੋਈ ਕਿੰਨਾ ਵੀਰ ਸੇਵਾ ਕਰੂਗਾ ਤਾਂ ਉਨਾ ਹੀ ਵਧੀਆ, ਯਾਨੀ ਕਿ ਦੁੱਧ ਦੇਈ ਜਾਊਗੀ।
ਹਾਂਜੀ ਵੀਰੇ। ਹਾਂਜੀ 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 ਵੀਰੇ।
ਠੀਕ ਆ, ਆ ਕੱਟਾ ਆ ਗਿਆ ਮਗਰ।
ਹਾਂਜੀ ਵੀਰ ਜੀ, ਆਹ ਕੱਟਾ ਵਾ, ਕੋਈ ਮਹੀਨੇ ਦਾ ਲਾ ਲੇ ਤੇ ਕੋਈ ਸਵਾ।
ਠੀਕ ਆ, ਬਾਕੀ ਵੀਰੇ ਥਣ ਥੁਣ ਚੈੱਕ ਕਰ ਲਓ, ਚੰਗਾ ਸੋਹਣਾ ਥਣ ਲੱਗਿਆ ਤੇ ਸੀਸ ਲੱਗਾ
ਹਾਂਜੀ ਵੀਰ ਜੀ, ਘਰ ਵਾਲਿਆਂ ਕਿਹਾ ਜੇ ਪਹਿਲਾਂ ਝੋਟੀ ਆਪਾਂ ਦੂਜੇ ਕਰਕੇ ਪਾ ਦਿੰਦੇ ਹਾਂ।
ਬਿਲਕੁਲ।
ਹਾਂਜੀ
ਨਾਲੇ ਵੀਰੇ ਕਿਹੜਾ ਪਸ਼ੂ ਬੱਚੇ ਤੋਂ ਬਿਨਾਂ ਵੀ ਥੱਲੇ ਇਦਾਂ ਬਹਿ ਦਿੰਦਾ ਆ, ਉਹ ਤਾਂ ਸੂੰਦਿਆਂ ਤੱਕ ਵੀ ਦੁੱਧ ਦਿੰਦਾ ਪਸ਼ੂ ਗਾੜੀ ਹਨਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਠੰਡੀ ਸੀ
ਤੇ ਵੀਰੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਇਹ ਦੇ ਦੇਣੀ ਹੁਣ? ਹਾਂ ਪੱਕੀ ਹਾਂ ਨਾ।
ਵੀਰ ਜੀ, ਜੇ ਤੇ ਲੋਕਾਂ ਵੱਲ ਵੇਖੀਏ ਫਿਰ ਤੇ ਸੱਤਰ ਦੀ ਵੀ ਵੇਚ ਦੀ ਆ, ਪੈਂਹਠ ਦੀ ਵੀ ਵੇਚ ਦੀ ਆ, ਨਾ ਕੋਈ ਪੈਂਹਠ ਆ ਨਾ ਕੋਈ ਸੱਤਰ ਆ, ਬਾਹਠ ਹਜ਼ਾਰ ਦੀ ਦੇ ਦਈਏ ਕਿ ਕਰਾਉਣਾ ਏ ਮਾਨਤਾਨ?
ਅੱਛਾ ਜੀ, ਕੀ ਬਾਤ ਹੈ। ਵੇਲੋ ਕਰ ਲਓ ਗੁੰਜਾਇਸ਼ ਦਾ, ਕਰੋ ਮਾਨਦਾਨ ਕੋਈ ਨਾ।
ਸੱਠ ਦੀ ਦੇ ਦਈਏ, ਸੱਠ ਦੀ ਦੇ ਦਈਏ।
ਚਲੋ ਵੀਰਾਂ ਨੂੰ ਕਿਰਾਏ ਪੈਂਦੇ ਦੂਰੋਂ ਆਉਂਦੇ ਆ। ਸੱਠ ਦੀ ਠੀਕ ਹੈ ਵੀਰੇ।
ਹਾਂਜੀ, ਬਾਕੀ ਵੀਰ ਭਰਾ ਕੋ ਫੋਨ ਲਾਵੇ, ਸੱਠ ਚੋਂ ਮਾਨਤਾਨ ਕਰਾਂਗੇ।
ਚੱਲ ਯਾਰ ਹੋਰ ਛੱਡ ਦਈਏ ਸੱਠ ਤੋਂ, ਕੋਈ ਫੋਨ ਲਾਵੇ ਮੋੜਨਾ ਨਹੀਂ।
ਕਰ ਦੋ। ਮੈਂ ਨਾ ਹੋਰ ਵੀਰ ਜੀ ਤੁਸੀਂ ਕਹਿ ਤਾ ਨਾ ਹਜ਼ਾਰ ਘੱਟ ਸੱਠ ਦੀ ਜਾਂ ਹੋਰ ਉਹ ਚੋਂ ਵੀ ਮਾਨਦਾਨ ਕਰਾਂਗੇ।
ਕੀ ਬਾਤ ਹੈ। ਹਾਂਜੀ, ਕੀ ਬਾਤ ਹੈ ਜੀ।
ਹਾਂਜੀ, ਕਰ ਹੀ ਦਈਏ, ਕਰ ਹੀ ਦਈਏ, ਕਰ ਹੀ ਦਈਏ, ਦੋ ਘੱਟ ਸੱਠ ਦੀ ਮਿਲੂਗੀ ਨਹੀਂ।
ਵੇਖਿਓ ਵੀਰੇ, ਰੇਟ ਚੈੱਕ ਕਰ ਲਓ ਵੀਰ ਦਾ। ਹਾਂਜੀ, ਕਰੋ ਕਰੋ ਵੀਰੇ ਕਰੋ। ਦੋ ਘੱਟ ਅਠਵੰਜਾ ਦੀ ਹੋ ਗਈ। ਕੀ ਬਾਤ ਹੈ। ਤੇ ਬਾਕੀ ਵੀਰੇ ਫੋਨ ਲਾ ਲਿਓ, ਪਤਾ ਨਹੀਂ ਸੌਦਾ ਕਿੱਥੇ ਹੋ ਜਾਣਾ, ਵੀਰ ਮਾਨ ਤੁਹਾਨੂੰ ਜ਼ਰੂਰ ਹੋਰ ਕਰੂਗਾ।
ਹਾਂਜੀ, ਬਾਕੀ ਝੋਟੀ ਵੇਖੋ, ਬਾਕੀ ਮਾਨਦਾਨ ਖੁੱਲਾ ਕਰਾਂਗੇ ਵੀਰ ਜੀ।
ਐ ਚੰਗੀ ਵਜਨਦਾਰ ਆ ਵੀਰੋ। ਫਿਰ
ਬਾਕੀ ਇਹ ਨਹੀਂ, ਆ ਵੇਖੋ ਲੋਕੀ ਓਦਾਂ ਹੱਥ ਫੇਰ ਕੇ ਵਿਖਾ ਦਿੰਦੇ ਉੱਤੋਂ ਦੀ, ਆ ਵੇਖੋ ਕੈਮਰੇ ਤੋਂ ਥੋੜਾ ਭਾਂ ਕਰੇ, ਬਾਕੀ ਜਿੱਧਰੋਂ ਮਰਜ਼ੀ ਬਹਿ ਜਾਓ।
ਸੀਲ ਆ ਵੀਰੇ, ਸੀਲ ਆ, ਸੀਸ ਲੱਗਾ ਨਹੀਂ, ਸੀਸ ਲੱਗਾ ਵੀਰੇ।
ਹਾਂਜੀ
ਤਾਂ ਬਾਕੀ ਅਠਵੰਜਾ ਹਜ਼ਾਰ ਦੀ ਵੀਰੋ ਫੋਨ ਲਾ ਲਿਓ, ਵਜਨ ਵਾਲੀ ਆ ਬਿਲਕੁਲ।
ਵੀਰ ਜੀ, ਅਠਵੰਜਾ ਹਜ਼ਾਰ ਤੇ ਮਾਨਦਾਨ ਕਰਾਂਗੇ ਜਿੰਨਾ ਹੋਊਗਾ।
ਬਾਕੀ ਵੀਰੋ ਨਿੱਕੀ ਮੰਨ ਕੇ ਨਾ ਚੱਲਿਓ, ਵੱਡੇ ਕੱਦ ਦੀ ਆ ਇਹ, ਤਾਂ ਵਜਨ ਵੀ ਚੰਗਾ ਆ ਤੇ ਰੇਟ ਵੀ ਬਹੁਤ ਸੋਹਣਾ ਵੀਰ ਨੇ ਕੀਤਾ।
ਹਾਂਜੀ, ਕੋਈ ਵੀਰ ਫੋਨ ਲਾਵੇ। ਹਾਂਜੀ,
ਬਾਕੀ ਤੁਸੀਂ ਫੋਨ ਲਾਓ।
ਬਾਕੀ ਵੀਰ ਜੀ ਆਪਣਾ ਇਹ ਕੰਮ ਹੁੰਦਾ ਆ ਕਿ ਡੰਗਰ ਵਿਕੇ, ਹਜ਼ਾਰ ਖਾਂਡੀ ਮਿਲ ਜੇ ਬੜਾ ਵਾ।
ਬਿਲਕੁਲ ਜੀ ਬਿਲਕੁਲ।
ਹਾਂਜੀ, ਐਵੇਂ ਬੰਨ ਛੱਡੋ ਤਬ ਤਾਂ ਫਾਇਦਾ ਨਹੀਂ ਕੋਈ।
ਨਹੀਂ ਜਾਇਜ਼ ਆ ਵੀਰੇ ਰੇਟ ਦਿਆ ਜਾ।
ਹਾਂਜੀ,
ਹਾਂਜੀ, ਦੂਜੇ ਨੰਬਰ ਤੇ ਆ ਗਈ ਤਾਂ ਦੱਸਿਓ।
ਇਹਦੇ ਕੋਲ ਵੀਰ ਜੀ ਅੱਠ ਕਿਲੋ ਦੁੱਧ ਜੇ, ਇਹਦੇ ਸੇਮ ਹੀ ਸੂਈਆਂ, ਇੱਕੋ ਦਿਨ ਦੀਆਂ ਸੂਈਆਂ ਏ, ਕੋਈ ਇੱਕ ਦੋ ਦਿਨ ਦਾ ਫਰਕ ਹੀ।
ਹਾਂਜੀ, ਅੱਛਾ ਜੀ, ਹਾਂਜੀ,
ਤੇ ਬਾਕੀ ਵੀਰ ਭਰਾ ਜਿੰਨੇ ਟਾਈਮ ਦੀ ਮਰਜ਼ੀ ਕੋਈ ਲਾ ਲੇ, ਜਦੋਂ ਬੱਚਾ ਨਹੀਂ ਹੈਗਾ।
ਬੱਚਾ ਨਹੀਂ, ਕਿਆ ਬਾਤ।
ਹਾਂਜੀ, ਅੱਠ ਕਿਲੋ ਦੁੱਧ ਜੇ ਤੇ ਪਹਾੜੇ ਤੇ ਜੇ।
ਅੱਠ ਲੀਟਰ ਦੁੱਧ ਪਹਾੜਾ।
ਹਾਂਜੀ
ਠੀਕ ਹੈ ਵੀਰੇ। ਵੇਖੋ ਵੀਰੇ, ਉਹ ਪਹਾੜੇ ਤੇ ਮਿਲਦੀ, ਬੱਚਾ ਹੰਨੀ, ਅੱਠ ਲੀਟਰ ਦੁੱਧ ਆ। ਬਾਕੀ ਵੀਰੇ ਕਮਾਲ ਦੀ ਚੀਜ਼ ਹੈ, ਚੈੱਕ ਕਰੋ, ਨਾਣਾ ਚੈੱਕ ਕਰੋ, ਐ ਪੈਪਾਂ ਪੂਪਾਂ ਲੱਗੀਆਂ, ਲੇਵਾ ਲੂਆ ਚੰਗਾ ਘੈਂਟ ਆ। ਤੋਰ ਦੇ ਵੀਰੇ, ਤੋਰ ਦੇ, ਤੋਰ। ਵੇਖੋ ਵੀਰੇ, ਚੈੱਕ ਕਰਿਓ, ਲੇਵਾ ਲੂਆ ਵਧੀਆ ਲੱਗਿਆ। ਜਾਣ ਦਿਓ। ਠੀਕ ਹੈ, ਤੋਰੋ ਵੀਰੇ ਤੋਰੋ।
ਵੀਰ ਜੀ, ਬਹਿਣੀ ਵਾਲੀ ਸਾਈਡ ਰੱਖਦੀ ਜੇ, ਪਰ ਦੁੱਧ ਪੂਰਾ ਜੇ, ਧਾਰਾਂ ਬਰਾਬਰ ਵੀਰ ਜੀ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਇਹ ਧਾਰਾਂ ਬਰਾਬਰ ਆ, ਥੋੜੀ ਜਿਹੀ ਰੱਖਦੀ ਆ ਹਨਾ ਬੇਣੀ ਵਾਲਾ ਪਾਸਾ।
ਥੋੜੀ ਜਿਹੀ ਬਾਈ ਵੀਰ ਜੀ ਰੱਖਦੀ ਆ, ਦੱਸ ਕੇ ਪਾਵਾਂਗੇ ਵੀਰ ਜੀ।
ਠੀਕ ਆ। ਨਹੀਂ ਬਿਲਕੁਲ ਵੀਰੇ, ਸੱਚਾਈ ਦਾ ਇਹੀ ਤਾਂ ਹਨਾ।
ਹਾਂਜੀ, ਥੋੜੀ ਸਾਈਡ ਰੱਖਦੀ ਆ, ਪਰ ਧਾਰਾਂ ਬਰਾਬਰ ਜੇ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਜਿੱਦਾਂ ਮਰਜ਼ੀ ਪਹੁੰਚੋਵੇ ਕੋਈ।
ਕੀ ਬਾਤ ਆ। ਠੀਕ ਠੀਕ ਆ ਜੀ। ਵੇਖੋ ਵੀਰਿਓ, ਥਾਨ ਥੂਣ ਵਧੀਆ ਲੱਗਿਆ
ਹਾਂਜੀ, ਇਹ ਬੱਚਾ ਮਰ ਗਿਆ ਵੀਰ ਜੀ, ਬੱਚੇ ਬੱਚੇ ਦਾ ਥੋੜਾ ਜਿਹਾ ਰਵਾਇਆ ਕਰਦੀ ਹੈ।
ਬਿਲਕੁਲ।
ਹਾਂਜੀ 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 ਬਾਕੀ ਪਹਾੜੇ ਤੇ ਮਿਲਦੀ ਜੇ ਵੀਰ ਜੀ ਦੋਵੇਂ ਟਾਈਮ।
ਆ ਪਸ਼ੂ ਫਿਰ ਕਰਦਾ ਬੱਚੇ ਤੋਂ ਬਿਨਾਂ ਤਾਂ। ਬਾਕੀ ਚਲੋ ਠੀਕ ਆ ਜੀ। ਬਾਕੀ ਵੀਰੇ ਤੁਸੀਂ ਚੰਗੀ ਸੇਵਾ ਹੋਰ ਕਰੋਗੇ ਹਨਾ ਵੀਰੇ, ਸੇਵਾ ਤੇ ਦੁੱਧ ਆ, ਸੇਵਾ ਕੋਈ ਵੀਰਾ ਚੰਗੀ ਕਰੂਗਾ ਤਾਂ ਦੁੱਧ ਚੰਗਾ ਦੇਊਗੀ।
ਬਾਕੀ ਵੀਰ ਜੀ ਸੇਵਾ ਤੋਂ ਖੁੰਜੀ। ਹਾਂਜੀ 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 ਹਾਂਜੀ
ਤਾਂ ਬਾਕੀ ਵੀਰੇ ਸੂਈ ਨੂੰ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿੰਨਾ ਟਾਈਮ ਆ ਹਨਾ। ਵੀਰ ਨੇ ਤਾਂ ਦੱਸ ਦਿੱਤਾ ਵੀ ਇਹਦਾ ਬੱਚਾ ਗਿਆ ਜੋ ਮਰ।
ਹਾਂਜੀ ਹਾਂਜੀ
ਤੇ ਬਾਕੀ ਵੀਰੇ ਲੇਵਾ ਤੁਹਾਨੂੰ ਵਿਖਾਲ ਦਿੰਦੇ ਇੱਕ ਵਾਰੀ ਲਾਗੇ ਤੋਂ, ਚੈੱਕ ਕਰ ਲਓ। ਚੰਗੀ ਮੈਂ ਵੀਰੇ ਰੇਟ
ਰੇਟ ਵੀਰ ਜੀ ਕਰ ਦਈਏ ਦਾ ਵੀ ਸੱਠ ਹਜ਼ਾਰ।
ਜਾਣ ਦਿਓ, ਜਾਇਜ਼ ਹੀ ਜਾਣ ਦਿਓ, ਇਹ ਵੀ ਇਹ ਵੀ ਜਾਇਜ਼ ਹੀ ਜਾਣ ਦਿਓ, ਓੜਦੀਆਂ ਵਾਲਾ ਕਰੋ।
ਹਾਂਜੀ, ਇਹ ਵੀ ਜਾਇਜ਼ ਹੀ ਆਂਦੀ, ਉੱਡਨੇ ਆਉਣ ਵਾਲਾ ਹੀ ਪਚਵੰਜਾ ਦੀ ਦੇ ਦਈਏ, ਪਚਵੰਜਾ ਦੀ, ਚਲੋ ਬਵੰਜਾ ਹੀ ਜਾਣ ਦੀਏ।
ਕਿਆ ਬਾਤ ਹੈ। ਹਾਂਜੀ, ਹੋਰ ਜਾਣ ਦਿਓ ਪੰਜਾਹ ਦੀ ਵੀਰੇ, ਪੰਜਾਹ ਦੀ ਜਾਣ ਦਿਓ ਹਨਾ।
ਹਾਂਜੀ, ਪੰਜਾਹ ਦੀ ਜਾਣ ਦੀਏ, ਨਹੀਂ ਹੋਰ ਹਜ਼ਾਰ ਜਾਣ ਦੋ।
ਬਾਕੀ ਕੋਈ ਫੋਨ ਲਾਵੇ ਹੋਰ ਯਾਰ ਘੱਟ ਪੰਜਾਹ ਦੀ, ਇੱਕ ਹੋਰ ਜਾਣ ਦਿਓ ਅੜਤਾਲੀ ਦੀ ਫਿਰ ਹਨਾ।
ਹਾਂਜੀ, ਅੜਤਾਲੀ ਦੀ ਜਾਣ ਦੋ।
ਬਾਕੀ ਫੋਨ ਲਾਵੇ।
ਬਾਕੀ ਕੋਈ ਮਾ ਬਾਕੀ ਵੀਰ ਭਰਾ ਕੋ ਫੋਨ ਲਾਵੇ, ਮਾਨਦਾਨ ਕਰਾਂਗੇ ਖੁੱਲਾ।
ਬਿਲਕੁਲ ਵੀਰੇ ਬਿਲਕੁਲ, ਅੜਤਾਲੀ ਚ ਵੀ ਹੋ ਜੂ।
ਅੜਤਾਲੀ ਚ ਵੀ ਮਾਨਦਾਨ ਕਰਾਂਗੇ। ਹਾਂਜੀ, ਤੇ ਉਹਦਾ ਵੀ ਅਠਵੰਜਾ ਚੋਂ ਕਰਾਂਗੇ।
ਕਿਆ ਬਾਤ ਹੈ। ਠੀਕ ਹੈ ਵੀਰੇ, ਉਹਦਾ ਅਠਵੰਜਾ ਚੋਂ, ਇਹਦਾ ਅੜਤਾਲੀ ਚੋਂ।
ਹਾਂਜੀ ਹਾਂਜੀ, ਇਹਦਾ ਅਠਤਾਲੀ ਚੋਂ ਮਾਨਤਾਨ ਹੋਊਗਾ, ਉਹਦਾ ਅਠਵੰਜਾ ਚੋਂ ਹੋਊਗਾ।
ਬਾਕੀ ਵੀਰੇ ਫੋਨ ਲਾਉਣ।
ਬਾਕੀ ਵੀਰ ਭਰਾ ਕੋ ਫੋਨ ਲਾਵੇ, ਮੋੜਨਾ ਨਹੀਂਗਾ।
ਬਿਲਕੁਲ। ਬਾਕੀ ਵੀਰੇ ਮੈਂ ਚੰਗੀ ਪਤਲੇ ਚਮਚਾ ਐ ਬਰੀਕੀ ਜੇ ਪੂਲ ਪਾਸ ਚੈੱਕ ਕਰੋ ਇਹਦੀ।
ਹਾਂਜੀ, ਬਾਕੀ ਜਾਨਵਰ ਆਪਣੇ ਦੱਸਦੇ ਨਹੀਂ, ਜਾਨਵਰ ਆਪਣੇ ਕੋਲ ਦੋ ਹੀ ਆ, ਜਿਹੜੇ ਵੀਰ ਦੇ ਕਰਮਾਂ ਚ ਲੈ ਉਹਨੇ ਲੈਣੇ ਆ।
ਹਾਂਜੀ, ਦੋ ਆ।
ਬਾਕੀ ਵੀਰ ਭਰਾ ਫੋਨ ਲਾਉਣ।
ਬਿਲਕੁਲ ਵੀਰੇ, ਫੋਨ ਲਾਉਣ, ਮੋੜਦਾ ਨਹੀਂ ਵੀਰੇ, ਹਨਾ?
ਹਾਂਜੀ ਹਾਂਜੀ, ਮਾਨਤਾਨ ਪੂਰਾ ਕਰਾਂਗੇ, ਮੋੜਨਾ ਨਹੀਂ ਕਿਸੇ ਵੀਰ ਨੂੰ।
ਕਿਆ ਬਾਤ ਹੈ ਵੀਰੇ, ਜੇ ਕੋਈ ਜੋੜਾ ਪਾਲੂ ਹੋਰ ਮਾਨਤਾਨ ਖੁੱਲਾ ਹੋ ਜੂ।
ਹਾਂਜੀ ਵੀਰ ਜੀ, ਮਾਨਤਾਨ ਹੋਰ ਕਰ ਦਾਂਗੇ, ਜੇ ਕੋਈ ਜੋੜਾ ਪਾਊਗਾ ਨਾ ਦੋ ਹਜ਼ਾਰ ਦਾ ਮਾਨਤਾਨ ਕਰ ਦਾਂਗੇ।
ਹਾਂਜੀ, ਕਿਆ ਬਾਤ ਹੈ।
ਹਾਂਜੀ, ਦੋ ਦਾ ਵੀ ਛੱਡੋ, ਤਿੰਨ ਹਜ਼ਾਰ ਦਾ ਮਾਨਤਾਨ ਕਰ ਦਾਂਗੇ, ਤਿੰਨ ਹਜ਼ਾਰ ਦਾ ਜੋੜੇ ਚੋਂ।
ਵੇਖੋ ਵੀਰਿਓ, ਰੇਟ ਵੀਰ ਦਾ ਜਾਇਜ਼ ਆ ਤਿੰਨ ਹਜ਼ਾਰ ਦਾ। ਪਤਾ ਨਹੀਂ ਵੀਰੇ ਕਿੱਥੇ ਸੌਦਾ ਹੋਣਾ, ਫੋਨ ਲਾਓ ਹਨਾ ਵੀਰੇ।
ਫੋਨ ਲਾਇਓ।
ਕਿਆ ਬਾਤ ਹੈ, ਠੀਕ ਹੈ, ਫੋਨ ਲਾ ਲਿਓ ਵੀਰਿਓ, ਪਸ਼ੂ ਪਸੰਦ ਹੁੰਦਾ ਆ ਤੁਸੀਂ ਫੋਨ ਲਾ ਲਓ ਤੇ ਸੌਦਾ ਤੁਹਾਡਾ ਹੋ ਜੂ।
ਹਾਂਜੀ, ਕੋਈ ਨਹੀਂ। ਹਾਂਜੀ ਹਾਂਜੀ, ਮਹਾਰਾਜ ਨੇ ਜਿੱਥੇ ਚਾਹਿਆ ਉੱਥੇ ਸੌਦਾ ਹੋ ਜਾਊਗਾ।
ਠੀਕ ਹੈ ਜੀ, ਬਿਲਕੁਲ ਵੀਰੇ।
ਹਾਂਜੀ
ਤਾਂ ਬਾਕੀ ਦੋਵੇਂ ਪਸ਼ੂ ਚੰਗੇ ਕੱਦ ਕਾਠ ਵਾਲੇ ਵੀਰਿਓ, ਤਾਂ ਫੋਨ ਲਾ ਲਿਓ। ਤੇ ਹਰ ਇੱਕ ਵੀਡੀਓ 'ਚ ਇਹੋ ਬੇਨਤੀ ਹੁੰਦੀ ਹੈ ਵੀਰਾਂ ਨੂੰ ਕਿ ਵੀਰੇ ਤੁਸੀਂ ਪਸ਼ੂ ਦੀ ਆਪਦੀ ਆ ਕੇ ਤਸੱਲੀ ਕਰੋ, ਚੋਵਾਈ ਕਰੋ, ਪਾਸ ਕਰੋ, ਹਨਾ, ਪਾਸ ਕਰੇ।
ਬਾਕੀ ਵੀਰ ਜੀ ਆਪਣੀ, ਬਾਕੀ ਵੀਰ ਭਰਾ ਆਪਣੀ ਆਣ ਕੇ ਇੱਥੇ ਚਵਾਈ ਕਰੇ, ਦੋ ਟਾਈਮ ਕਰੇ, ਚਾਰ ਟਾਈਮ ਕਰੇ।
ਬਿਲਕੁਲ।
ਬਾਕੀ ਜੇ ਕੋਈ ਆਨਲਾਈਨ ਮੰਗਾਉਂਦਾ ਨਾ, ਉਹਦੀ ਨੌਂ ਲੀਟਰ ਦੀ ਗਾਰੰਟੀ ਹੋਊਗੀ, ਇਹਦੀ ਸੱਤ ਲੀਟਰ ਦੀ ਗਾਰੰਟੀ ਹੋਊਗੀ।
ਅੱਛਾ, ਬਿਲਕੁਲ ਵੀਰੇ, ਬਿਲਕੁਲ।
ਹਾਂਜੀ, ਬਾਕੀ ਕੋਈ ਭੂਰ ਛੱਟਾ ਆਪਣੇ ਮਾਲ ਦਾ ਇਹ ਆ, ਕੋਈ ਭੂਰ ਛੱਟਾ ਨਹੀਂ ਹੋਊਗਾ ਥਣਾ ਦਾ, ਕੋਈ ਬਾਤ ਘਾਟ ਨਹੀਂ ਹੋਊਗੀ।
ਬਾਕੀ ਵੀਰੇ ਇਹੋ ਬੇਨਤੀ ਹੁੰਦੀ ਆ। ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਜੇ ਕੋਈ ਆਨਲਾਈਨ ਮੰਗਾਉਂਦਾ ਨਾ, ਕੋਈ ਬਾਤ ਘਾਟ ਨਹੀਂ ਨਿਕਲੂਗੀ, ਕੋਈ ਭੂਰ ਛੱਟਾ ਨਹੀਂ ਨਿਕਲੂਗਾ।
ਜੀ ਰੇਟ ਤੇਰਾ ਤੇ ਹਾਂਜੀ, ਠੀਕ ਹੈ ਜੀ।
ਹਾਂਜੀ,
ਬਾਕੀ ਵੀਰੇ ਸਾਨੂੰ ਸਾਡੀ ਤਾਂ ਇਹੋ ਬੇਨਤੀ ਹੁੰਦੀ ਆ ਤਾਂ ਤਸੱਲੀ ਕਰੋ, ਹਨਾ, ਜੋ ਵਾ ਵੇਖ ਪਰਖ ਕੇ ਆਪ ਦਾ ਪਸ਼ੂ ਤੁਸੀਂ ਖਰੀਦਣਾ, ਉਹ ਤੁਹਾਡਾ ਆਪ ਦਾ ਫਰਜ਼ ਆ, ਹਨਾ ਵੀਰੇ।
ਤੇ ਬਾਕੀ ਇੱਕ ਰਾਂ ਵੀਰ ਆਪਣੀ ਆਣ ਕੇ ਇੱਕ ਰਾਂ, ਚਲੋ ਹਾਂ ਇੱਕ ਰਾਂ ਹੀ ਕਰੇ ਭਾਵੇਂ, ਜਿਹੜਾ ਦੋ ਵਾਰਾਂ ਨਹੀਂ, ਜਿਹੜਾ ਵੀਰ ਦੂਰੋਂ ਲੈਂਦਾ ਨਾ, ਦੋ ਵਾਰਾਂ ਨਹੀਂ ਚੋ ਸਕਦਾ, ਇੱਕ ਟਾਈਮ ਤੇ ਆਣ ਕੇ ਚੋਵੇ ਆਪਣੀ।
ਜੋ ਬਿਲਕੁਲ ਬਿਲਕੁਲ ਵੀਰ ਜੀ, ਬਾਅਦ ਵਿੱਚ ਲਾਂਭਾ ਦੇਣ ਤੋਂ ਪਹਿਲਾਂ ਆਪ ਦੀ ਵੀਰੇ ਤੁਸੀਂ ਚਵਾਈ ਕਰਿਆ ਕਰੋ, ਤਸੱਲੀ ਕਰਿਆ ਕਰੋ।
ਹਾਂਜੀ, ਬਾਕੀ ਇਹ ਆ ਤੇ ਆਣ ਕੇ ਕਿੱਧਰ, ਬਾਕੀ ਵੀਰ ਜੀ ਆਣ ਕੇ ਆਪਣੀ ਸਵੇਰ ਦੇ ਟਾਈਮ ਚੋਵੇ, ਰਾਤ ਦੇ ਟਾਈਮ ਨਹੀਂ, ਕਿਉਂਕਿ ਕਿਸੇ ਵੇਲੇ ਕੋਈ ਕਹਿ ਦਿੰਦਾ ਵੀ ਸਵੇਰੇ ਪਤਾ ਨਹੀਂ ਇਹਨੇ ਮਨੇਰੇ ਚਾਰ ਵਜੇ ਚੋਈ, ਕਿੰਨੇ ਵਜੇ ਚੋਈ ਆ।
ਅੱਛਾ, ਠੀਕ ਹੈ ਜੀ,
ਆਪਣੀ ਸਵੇਰੇ ਚਵਾਈ ਕਰੇ ਜਿਹਨੇ ਕਰਨੀ ਆਣ ਕੇ, ਰਾਤ ਸ਼ਾਮਾਂ ਨੂੰ ਚਵਾ ਕੇ ਸਵੇਰੇ ਆਪਣੀ ਚਵਾਈ ਕਰਾਓ।
ਬਿਲਕੁਲ ਜੀ। ਬਾਕੀ ਵੀਰੇ ਵੀਡੀਓ ਕਾਲ ਤੇ ਚਵਾਓ, ਆ ਕੇ ਚਵਾਈ ਕਰੋ, ਉਹ ਤੁਹਾਡਾ ਖੁਦ ਦਾ ਫਰਜ਼ ਹੈ ਵੀਰੇ ਬਣਦਾ।
ਹਾਂਜੀ,
ਬਾਕੀ ਵੀਰੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ।
ਨਾਮ ਵੀਰ ਜੀ ਬਲਵਿੰਦਰ ਸਿੰਘ ਜੀ, ਪਿੰਡ ਬੱਲ ਖੁਰਦ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ,
ਫੋਨ ਨੰਬਰ ਹੈਗਾ ਛਿਆਸੀ ਦੋ ਹਜ਼ਾਰ ਚੌਂਤੀ ਜ਼ੀਰੋ ਦੋ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।